ਬੁਢਲਾਡਾ ਸ਼ਹਿਰ ਦੇ ਇੰਦਰਾ ਕਾਲਜ ਵਿਖੇ ਕਾਂਗਰਸ ਪਾਰਟੀ ਸ਼ਹਿਰੀ ਪ੍ਰਧਾਨ ਤੀਰਥ ਸਿੰਘ ਸਵੀਟੀ ਦੀ ਅਗਵਾਈ ਦੇ ਹੇਠ ਅੱਖਾਂ ਦਾ ਮੁਫਤ ਕੈਂਪ ਲਗਾਇਆ ਗਿਆ। ਇਸ ਕੈਂਪ ਦੇ ਦੌਰਾਨ ਅੱਖਾਂ ਦੇ ਮਾਹਰ ਡਾਕਟਰ ਸ਼ਵੇਤਾ ਜੈਨ, ਡਾਕਟਰ ਬਲਕਾਰ ਸਿੰਘ ਆਦਿ ਟੀਮ ਵੱਲੋਂ ਢਾਈ ਸੌ ਦੇ ਲਗਭਗ ਮਰੀਜ਼ਾਂ ਦਾ ਮੁਫਤ ਚੈੱਕਅਪ ਵੀ ਕੀਤਾ ਗਿਆ। ਜਾਂਚ ਦੇ ਦੌਰਾਨ ਲੋੜੀਂਦੇ ਮਰੀਜ਼ਾਂ ਨੂੰ ਮੁਫਤ ਆਪਰੇਸ਼ਨ ਅਤੇ ਹੋਰਨਾਂ ਦਵਾਈਆਂ ਵੀ ਉਪਲਬਧ ਕਰਵਾਈਆਂ ਗਈਆਂ। ਇਸ ਮੌਕੇ ਤੇ ਉਕਤ ਪ੍ਰਬੰਧਕਾਂ ਨੇ ਦੱਸਿਆ ਕਿ ਪਾਰਟੀ ਦੇ ਵੱਲੋਂ ਹਰ ਹਫ਼ਤੇ ਹਲਕੇ ਦੇ ਹਰ ਪਿੰਡ ਅਤੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੇ ਕੈਂਪ ਲਗਾਏ ਜਾਂਦੇ ਹਨ ਅਤੇ ਜਿਸ ਨਾਲ ਲੋਕਾਂ ਨੂੰ ਵੱਡੀ ਪੱਧਰ ਤੇ ਫਾਇਦਾ ਵੀ ਪਹੁੰਚ ਰਿਹਾ ਹੈ।
ਮੈਂ ਆਪਣੇ ਹਰਵਿੰਦਰਦੀਪ ਸਿੰਘ ਸਵੀਟੀ, ਨਗਰ ਕੌਂਸਲ ਵਾਈਸ ਪ੍ਰਧਾਨ, ਸ਼ਹਿਰੀ ਪ੍ਰਧਾਨ ਕਾਂਗਰਸ ਕਮੇਟੀ ਵੱਲੋਂ ਅਸੀਂ ਡਾਕਟਰ ਰਾਹੁਲ ਜੀ ਟੋਹਾਣੇ ਵਾਲੇ ਤੇ ਡਾਕਟਰ ਸ਼ਵੇਤਾ ਜੈਨ ਜੀ ਵੱਲੋਂ ਉਹਨਾਂ ਦੇ ਸਹਿਯੋਗ ਨਾਲ ਪਿੰਡਾਂ ਦੇ ਵਿੱਚ ਲੜੀਵਾਰ ਅਸੀਂ ਹਰ ਐਤਵਾਰ free operation, free checkup, free medicine ਦੀ ਸਹੂਲਤ ਦੇ ਰਹੇ ਹਾਂ ਲੋਕਾਂ ਨੂੰ। ਜੋ ਵਿਚਾਰੇ ਗਰੀਬੀ ਰੇਖਾ ਤੋਂ ਥੱਲੇ ਨੇ, ਅਸਮਰਥ ਨੇ, ਆਪਦਾ ਇਲਾਜ ਨਹੀਂ ਕਰਾ ਸਕਦੇ, ਉਹਨਾਂ ਨੂੰ ਬੇਨਤੀ ਕਰਦੇ ਆਂਗੇ ਵੀ ਆਪਦਾ ਵੱਧ ਤੋਂ ਵੱਧ ਇਸ ਕੈਂਪ ਦਾ ਆ ਕੇ ਲਾਭ ਉਠਾਉਣ, ਤਾਂ ਕਿ ਅੱਖਾਂ ਦਾ ਸਭ ਤੋਂ ਵੱਡਾ ਮਹਾਦਾਨ ਹੁੰਦਾ ਅੱਖਾਂ ਦੀ ਜੋਤ, ਅੱਖਾਂ ਦਾ ਸਭ ਤੋਂ ਵੱਡਾ ਮਹਾਦਾਨ ਹੁੰਦਾ ਕਿਸੇ ਦਾ ਵੀ ਫ੍ਰੀ ਆਪਰੇਸ਼ਨ ਕਰਾਉਣਾ। ਅਤੇ ਅਸੀਂ ਚਾਹੁੰਦੇ ਹਾਂ ਵੀ ਸਾਰੇ ਸ਼ਹਿਰ ਵਾਸੀਆਂ ਨੂੰ, ਆਲੇ ਦੁਆਲੇ ਪਿੰਡਾਂ 'ਚ ਵੀ ਅਸੀਂ ਅਨਾਉਂਸਮੈਂਟ ਕਰਾਈ ਸੀ ਵੀ ਆ ਕੇ ਵੱਧ ਤੋਂ ਵੱਧ ਲਾਭ ਉਠਾਓ ਆ ਕੇ ਅੱਖਾਂ ਦਾ, ਕਿਉਂਕਿ ਅੱਖਾਂ ਦਾ ਮਹਾਦਾਨ ਹੁੰਦਾ ਸਭ ਤੋਂ ਵੱਡਾ।
ਇਹ ਕਿਤੇ ਹੋਰ ਵੀ ਕੈਂਪ ਲਾ ਰਹੇ ਹੋ?
ਹਾਂਜੀ ਹਾਂ, ਹਰ ਐਤਵਾਰ ਲਗਾਤਾਰ ਚੱਲ ਰਿਹਾ। ਪਹਿਲਾਂ ਜਿਵੇਂ ਸਾਡਾ ਸੀਗਾ ਆਲਮਪੁਰ ਮੰਦਰਾਂ ਲਾਇਆ ਸੀ, ਫਿਰ ਅਸੀਂ ਰਿਉਂਦ ਕਲਾਂ ਪਿੰਡ ਦੇ ਵਿੱਚ ਲਾਇਆ, ਉਦੋਂ ਬਾਅਦ ਸ਼ੇਰ ਖਾਂ ਲਾਇਆ। ਐਂ ਲੜੀਵਾਰ ਅਸੀਂ ਲਗਾਤਾਰ ਡਾਕਟਰ ਸ਼ਵੇਤਾ ਜੈਨ ਅਤੇ ਡਾਕਟਰ ਰਾਹੁਲ ਜੀ ਦਾ ਧੰਨਵਾਦ ਕਰਦੇ ਆਂਗੇ, ਜੋ ਉਹਨਾਂ ਦੇ ਸਹਿਯੋਗ ਨਾਲ ਅਸੀਂ ਲੋਕਾਂ ਨੂੰ ਫ੍ਰੀ ਸੇਵਾ ਮੁਹੱਈਆ ਕਰਵਾ ਸਕਦੇ ਹਾਂ।
ਸਤਪਾਲ ਸਿੰਘ ਮੂਲੇ ਵਾਲਾ ਮੇਰਾ ਨਾਮ।
ਹਾਂਜੀ, ਅੱਜ ਕੈਂਪ ਲੱਗਿਆ, ਕੀ ਕਹਿਣਾ ਚਾਹੋਗੇ?
ਇਹ ਅਸੀਂ ਹਲਕਾ ਬੁਲਾ ਬੁਢਲਾਡੇ ਦਾ ਕਸਬਾ ਸਾਡੇ ਬੋਹਾ, ਉੱਥੋਂ ਸ਼ੁਰੂ ਕੀਤੇ ਸੀ। ਤਕਰੀਬਨ ਸਾਡਾ ਜਿਹੜਾ ਬੋਹਾ ਏਰੀਆ ਉਹ ਅਸੀਂ ਕੰਪਲੀਟ ਵਾਂਗੂ ਕਰਤਾ। ਲੜੀਵਾਰ ਮਤਲਬ ਲੱਗੇ ਹੋਏ ਹਾਂ ਅਸੀਂ। ਪਹਿਲਾਂ ਪਿੰਡਾਂ ਤੋਂ ਸ਼ੁਰੂ ਕੀਤਾ ਸੀਗਾ। ਅਸੀਂ ਇੱਕ ਪਿੰਡ ਦੇ ਵਿੱਚ ਪੰਜ ਸੱਤ ਪਿੰਡ ਇਕੱਠੇ ਕਰ ਲੈਂਦੇ ਹੁੰਦੇ ਹਾਂ। ਸੋ ਸਾਡਾ ਮੇਨ ਮੋਟਿਵ ਇਹ ਹੈ ਸਾਡਾ ਵੀ ਅਸੀਂ ਸਾਰੇ ਏਰੀਏ ਨੂੰ, ਜਿਹੜਾ ਵੀ ਕੋਈ ਲੋੜਵੰਦ ਹੈ, ਕਿਸੇ ਨੂੰ ਕੋਈ ਅੱਖਾਂ ਦੀ ਪ੍ਰੋਬਲਮ ਹੈ ਜਾਂ ਕਿਸੇ ਦਾ ਆਪਰੇਸ਼ਨ ਹੋਣ ਵਾਲਾ, ਕੋਈ ਜਿਹੜਾ ਨਹੀਂ ਕਰਾ ਸਕਦਾ, ਸਾਡਾ ਇਹ ਮੇਨ ਜਿਹੜਾ ਮੁੱਦਾ ਹੈ ਵੀ ਅਸੀਂ ਸਾਰੇ ਏਰੀਏ ਨੂੰ ਕਵਰ ਕਰੀਏ। ਪਹਿਲਾਂ ਸਾਡਾ ਬੋਹਾ ਏਰੀਆ ਕਵਰ ਹੋ ਚੁੱਕਿਆ, ਹੁਣ ਅਸੀਂ ਅੱਜ ਬੁਢਲਾਡਾ ਰਾਮਲੀਲਾ ਗਰਾਊਂਡ ਦੇ ਵਿੱਚ ਆ, ਇੰਦਰਾ ਗਾਂਧੀ ਕਾਲਜ, ਉੱਥੇ ਅੱਜ ਅਸੀਂ ਅੱਖਾਂ ਦਾ ਕੈਂਪ ਜਿਹੜਾ ਹੈ ਲਾਇਆ ਹੋਇਆ। ਮਰੀਜ਼ ਲਗਾਤਾਰ ਸ਼ਹਿਰ ਵਾਸੀ ਮਤਲਬ ਸਾਰੇ ਆ ਰਹੇ ਆ ਅਤੇ ਆਲੇ ਦੁਆਲੇ ਜਿਹੜੇ ਪੰਜ ਚਾਰ ਪਿੰਡ ਆ ਉਹਨਾਂ 'ਚ ਵੀ ਅਸੀਂ ਮੈਸੇਜ ਲਾਏ ਸੀ, ਉਹ ਵੀ ਮਤਲਬ ਸਾਰੇ ਮਰੀਜ਼ ਇੱਥੇ ਆ ਰਹੇ ਆ। ਸੋ ਅਸੀਂ ਬੇਨਤੀ ਕਰਦੇ ਹਾਂ, ਸਾਰੀ ਟੀਮ ਹੈ ਜਿਹੜੇ ਮੈਂ ਮੇਰੇ ਨਾਲ, ਉਹਨਾਂ ਦਾ ਮੈਂ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦਾ ਅਤੇ ਵਿਸ਼ੇਸ਼ ਤੌਰ 'ਤੇ ਜਿਹੜੇ ਸਾਡਾ ਸਹਿਯੋਗ ਦੇ ਰਹੇ ਆ ਡਾਕਟਰ ਸ਼ਵੇਤਾ ਜੈਨ ਜੀ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਰਤੀਏ ਤੋਂ ਜਿਹੜੇ ਹਸਪਤਾਲ ਨੇ, ਜੈਨ ਹਸਪਤਾਲ, ਉਹਨਾਂ ਦਾ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦੇ ਹਾਂ। ਅਤੇ ਮੈਂ ਬੇਨਤੀ ਕਰਦਾ ਵੀ ਜਿਹੜਾ ਵੀ ਕੋਈ ਲੋੜਵੰਦ ਵਿਅਕਤੀ ਹੈ, ਜਿਸ ਨੂੰ ਵੀ ਕੋਈ ਪ੍ਰੋਬਲਮ ਹੈ ਅੱਖਾਂ ਦੀ, ਕੋਈ ਕੋਈ ਵੀ ਪ੍ਰੋਬਲਮ ਹੈ, ਫਰੀ ਆਪਰੇਸ਼ਨ ਕੀਤੇ ਜਾਣ ਜਾਂਦੇ ਆ ਇੱਥੇ।
ਫ੍ਰੀ ਸਰਜਰੀ, ਸਾਰਾ ਕੁਝ ਫ੍ਰੀ ਕੀਤਾ ਜਾਂਦਾ ਹੈ। ਐਨਕਾਂ ਵੀ ਫ੍ਰੀ, ਸਾਰਾ ਕੁਝ ਫ੍ਰੀ ਜਿਹੜਾ ਅਸੀਂ ਸਹੂਲਤਾਂ ਉਹ ਦੇ ਰਹੇ ਹਾਂ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਜਿਹੜੇ ਨੂੰ ਵੀ ਕੋਈ ਅ, ਲੋੜਵੰਦ ਹੈ, ਇੱਥੇ ਆ ਕੇ ਆਪਣਾ ਜਿਹੜਾ ਕੈਂਪਾਂ ਲਗਾਤਾਰ ਚੱਲਣਗੇ, ਉੱਥੇ ਆ ਕੇ ਆਪਦਾ ਇਲਾਜ ਕਰਾ ਸਕਦਾ।
Aone punjabi TV ਲਈ ਬੁਢਲਾਡਾ ਤੋਂ ਬਿੱਟੂ ਦੀ ਖਾਸ ਰਿਪੋਰਟ।